ਮੈਡਮ, ਤੁਸੀਂ ਇਹ ਸਹਿਕਾਰੀ ਸਭਾ ਜਿਹੜੀ ਦੁੱਧ ਉਤਪਾਦਕ ਦੀ ਚਲਾ ਰਹੇ ਹੋ, ਤੁਸੀਂ ਰੋਜ਼ਾਨਾ ਇੱਥੋਂ ਜਿਹੜਾ ਦੁੱਧ ਇਕੱਠਾ ਕਰਦੇ ਹੋ, ਉਹ ਕਿੰਨਾ ਕੁ ਲਗਭਗ ਹੋ ਜਾਂਦਾ?
2.5 ਕੁਇੰਟਲ ਸਵੇਰ ਨੂੰ ਹੋ ਜਾਂਦਾ, 2.5 ਕੁਇੰਟਲ ਸ਼ਾਮ ਨੂੰ ਹੋ ਜਾਂਦਾ ਹੈ। ਤਕਰੀਬਨ ਵੱਧ ਵੀ ਹੋ ਜਾਂਦਾ, 3 ਕੁਇੰਟਲ ਦੇ ਮਜ਼ਦੂਰ ਚੱਲ ਜਾਂਦਾ ਹੈ।
ਇਸ ਪਿੰਡ ਦੀਆਂ ਕੁੱਲ ਕਿੰਨੀਆਂ ਔਰਤਾਂ ਜਿਹੜੀਆਂ ਤੁਸੀਂ ਮਿਲ ਕੇ ਤੇ ਇਸ ਜਿਹੜੀ ਸਹਿਕਾਰੀ ਸਭਾ ਹੈਗੀ ਨੂੰ ਚਲਾਉਂਦੇ ਪਏ ਹੋ?
120 ਮੈਂਬਰ ਆ।
120
ਮੈਂਬਰ, ਹਾਂਜੀ। 75 ਮੈਂਬਰ ਦੁੱਧ ਪਾਉਣ ਵਾਲੇ ਆ। ਫਿਰ ਕਈਆਂ ਦਾ ਦੁੱਧ ਲਵੇਰਾ ਹਟ ਜਾਂਦਾ, ਫਿਰ ਹਟ ਜਾਂਦੇ ਆ, ਲਵੇਰਾ ਚਾਲੂ ਹੋ ਜਾਂਦਾ, ਦੁੱਧ ਪਾਉਣਾ ਸ਼ੁਰੂ ਕਰ ਦਿੰਦੇ ਆ। ਹਾਂਜੀ।
ਔਰ ਜਿਹੜਾ ਤੁਸੀਂ ਦੁੱਧ ਇਕੱਠਾ ਕਰਦੇ ਹੋ ਸਵੇਰੇ ਔਰ ਸ਼ਾਮ, ਇਸ ਨੂੰ ਤੁਸੀਂ ਕਿੱਥੇ ਲਿਜਾਂਦੇ ਹੋ ਵੇਚਣ ਵਾਸਤੇ, ਜਾਂ ਕੀ ਜਰੀਆ ਹੈ ਤੁਹਾਡਾ ਕਿ ਇੱਥੋਂ ਤੋਂ ਤੁਹਾਡਾ ਦੂਸਰੀ ਥਾਂ ਜਿਹੜਾ ਉਹ ਚਲਿਆ ਜਾਂਦਾ?
ਜਲੰਧਰ ਬਿਰਕਾ ਵਾਲਿਆਂ ਤੋਂ ਗੱਡੀ ਆਉਂਦੀ ਹੈ, ਸਵੇਰੇ ਸ਼ਾਮ ਦੋਨੇ ਵੇਲੇ ਆਣ ਕੇ ਚੱਕ ਕੇ ਗੱਡੀ ਦੁੱਧ ਲੈ ਜਾਂਦੀ ਹੈ। ਹਾਂਜੀ।
ਜੇ ਅਸੀਂ ਮੋਟੇ ਤੌਰ ਤੇ ਦੇਖੀਏ ਵੀ ਤੁਸੀਂ ਇੱਕ ਵੱਖਰਾ, ਕਿਉਂਕਿ ਆਮ ਕਰਕੇ ਔਰਤਾਂ ਜਿਹੜੀਆਂ ਸਿਲਾਈ ਕਢਾਈ ਦਾ ਕੰਮ ਕਰਦੀਆਂ, ਔਰ ਤੁਹਾਡਾ ਇਹ ਕੰਮ ਜਿਹੜਾ ਅਸਲੋਂ ਵੱਖਰਾ ਜਾਂ ਕੁਝ ਇੱਕ ਪਿੰਡਾਂ 'ਚ ਇਹੋ ਜਿਹਾ ਕੰਮ ਜਿਹੜਾ ਔਰਤਾਂ ਕਰਦੀਆਂ ਹੋਣਗੀਆਂ, ਤੁਸੀਂ ਮਹੀਨੇ ਦਾ ਕਿੰਨਾ ਕੁ ਮੁਨਾਫਾ ਜਿਹੜਾ ਉਹ ਕਮਾ ਲੈਂਦੇ ਹੋ?
5000 ਰੁਪਇਆ ਮੁਨਾਫਾ ਕਮਾ ਲਈਦਾ।
ਸ਼ਾਇਦ ਇਹੀ ਕਾਰਨ ਹੈ ਕਿ ਬਾਕੀਆਂ ਔਰਤਾਂ ਨਾਲੋਂ ਹਟ ਕੇ ਇਹਨਾਂ ਨੇ ਦੁੱਧ ਇਕੱਠਾ ਕਰਨ ਦਾ ਜਿਹੜਾ ਕਾਰੋਬਾਰ ਹੈ ਉਹ ਚਲਾਇਆ ਹੋਇਆ। ਔਰ ਅਗਰ ਪਿੰਡ ਦੀਆਂ ਔਰ ਜਾਂ ਪੰਜਾਬ ਦੇ ਪਿੰਡਾਂ ਦੀਆਂ ਜਾਂ ਪੰਜਾਬ ਦੀਆਂ ਸਾਰੀਆਂ ਔਰਤਾਂ ਇਸ ਤਰ੍ਹਾਂ ਦੇ ਕੰਮ ਕਰਨ, ਔਰ ਉਹ ਦਿਨ ਦੂਰ ਨਹੀਂ ਕਿ ਜਦੋਂ ਪੰਜਾਬ ਦੀ ਔਰਤ ਜਿਹੜੀ ਹੈ ਉਹ ਸਵੈ ਨਿਰਭਰ ਹੋ ਜਾਵੇਗੀ। ਅਸੀਂ ਹੁਣੇ-ਹੁਣੇ ਵੇਖਿਆ ਕਿ ਇਸ ਪਿੰਡ ਦੀਆਂ ਕੁਝ ਮਹਿਲਾਵਾਂ ਜਿਹੜੀਆਂ ਨੇ ਉਹ ਦੁੱਧ ਉਤਪਾਦਨ ਦਾ ਜਿਹੜਾ ਕੰਮ ਹੈ ਉਹ ਕਰਦੀਆਂ ਪਈਆਂ ਨੇ। ਔਰ ਜਦੋਂ ਅਸੀਂ ਪਿੰਡ ਦੇ ਦੂਸਰੇ ਪਾਸੇ ਗਏ ਤੇ ਇੱਕ ਗਰੁੱਪ ਸਾਨੂੰ ਮਹਿਲਾਵਾਂ ਦਾ ਨਜ਼ਰ ਆਇਆ ਜਿਨ੍ਹਾਂ ਦਾ ਕੰਮ ਸੀ ਸਿਲਾਈ ਕਢਾਈ ਕਰਨਾ। ਔਰ ਮੈਂ ਹੁਣ ਇਸ ਸਮੇਂ ਬੈਠਾ ਇਸੇ ਗਰੁੱਪ ਦੇ ਵਿੱਚ ਔਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਮੈਡਮ, ਇਹ ਜਿਹੜਾ ਤੁਸੀਂ ਗਰੁੱਪ ਚਲਾਉਂਦੇ ਹੋ, ਇਹਦਾ ਪੂਰਾ ਨਾਮ ਕੀ ਹੈ?
ਇਹਦਾ ਨਾਂ ਹੈ ਜੀ ਭਾਰਤੀਆ ਗ੍ਰਾਮੀਣ ਮਹਿਲਾ ਸਮਿਤੀ। ਸਾਡੇ ਜੋ ਵੀ ਅਸੀਂ ਸੈਂਟਰ ਚਲਾ ਰਹੇ ਹਾਂ ਇਸ Haripur ਵਿੱਚ, ਅੱਜ ਤੋਂ 40-45 ਸਾਲ ਪਹਿਲਾਂ ਤੋਂ ਇਹ ਚੱਲ ਰਿਹਾ ਆ ਤੇ ਮੈਂ ਇੱਥੇ 1988 ਤੋਂ ਸਰਵਿਸ ਤੇ ਆ, ਡਿਊਟੀ ਤੇ ਆ। ਸਾਡਾ ਮਕਸਦ ਇਹ ਹੁੰਦਾ ਇੱਕ ਬੱਚੀ ਨੂੰ ਸੈਲਫ ਡਿਪੈਂਡੈਂਟ ਕਰਨਾ, ਵੀ ਉਹਨੂੰ ਉਹਦੇ ਪੈਰਾਂ ਤੇ ਖੜਾ ਕਰਨਾ, ਉਹਨੂੰ ਕਮਾਉਣ ਦੇ, ਰੋਟੀ ਕਮਾਉਣ ਦੇ ਕਾਬਲ ਕਰਨਾ। ਮੇਰੇ ਕੋਲ ਹਰ ਸਾਲ ਆਲੇ ਦੁਆਲੇ ਪਿੰਡਾਂ ਤੋਂ ਵੀ ਬੱਚੀਆਂ ਆਉਂਦੀਆਂ ਨੇ। Haripur ਦੀਆਂ ਬੱਚੀਆਂ ਜ਼ਿਆਦਾ ਹੁੰਦੀਆਂ ਨੇ ਕਿਉਂਕਿ ਇੱਥੇ ਪੱਕਾ ਸੈਂਟਰ ਹੋਣ ਕਾਰਨ ਬੱਚਿਆਂ ਨੂੰ ਆਉਣ ਜਾਣ ਦੀ ਥੋੜੀ ਸੁਖਿਆਈ ਹੁੰਦੀ ਹੈ। ਬਾਕੀ ਬਾਹਰਲੇ ਪਿੰਡਾਂ ਤੋਂ ਵੀ ਬੱਚੇ ਆਉਂਦੇ ਨੇ। ਇਸ ਟਾਈਮ ਮੈਂ ਬੱਚਿਆਂ ਨੂੰ ਘੱਟੋ ਘੱਟ 30-35 ਬੱਚਿਆਂ ਨੂੰ ਸਿੱਖਿਆ ਦੇ ਰਹੀ ਹਾਂ ਤੇ ਬੱਚੇ ਜੋ ਵੀ ਕਰ ਰਹੇ ਨੇ, ਕਢਾਈ, ਸਿਲਾਈ, ਬੁਣਾਈ, ਕਰੋਸ਼ੀਆ ਦਾ ਕੰਮ, ਜੋ ਵੀ ਇੱਕ ਲੜਕੀ ਕਰਕੇ ਉਹਨੂੰ ਕਮਾਈ ਦਾ ਸਾਧਨ ਕਰ ਸਕਦੀ ਹੈ, ਉਹ ਅਸੀਂ ਕੰਮ ਬੱਚਿਆਂ ਨੂੰ ਕਰਵਾਉਂਦੇ ਹਾਂ।
ਤੁਸੀਂ ਇਹ ਸਾਰਾ ਕੁਝ ਇਹ ਬੱਚਿਆਂ ਨੂੰ ਨਿਪੁੰਨ ਕਰਦੇ ਹੋ, ਕਿ ਇਹਦੇ ਵਿੱਚ ਜਦੋਂ ਸ਼ੁਰੂਆਤ ਤੋਂ ਤੁਸੀਂ ਕੀਤਾ ਸੀ, ਸਿਰਫ ਛੋਟੀਆਂ ਬੱਚੀਆਂ ਜਿਹੜੀਆਂ ਨੇ ਉਹਨਾਂ ਨੂੰ ਲਿਆ ਸੀ ਕਿ ਅੱਜ ਮਹਿਲਾਵਾਂ ਵੀ ਬੈਠੀਆਂ ਨੇ, ਛੋਟੇ ਬੱਚੇ ਵੀ ਬੈਠੇ ਨੇ, ਕਿ ਇਹ ਜਿਹੜੀਆਂ ਮਹਿਲਾਵਾਂ ਨੇ ਇਹਨਾਂ ਵਾਸਤੇ ਕੋਈ ਵੱਖਰਾ ਕੋਰਸ ਜਾਂ ਬੱਚਿਆਂ ਵਾਸਤੇ ਕੋਈ ਵੱਖਰਾ?
ਨਹੀਂ, ਇਹ ਸਰ ਤੁਸੀਂ ਬਹੁਤ ਵਧੀਆ ਕੁਐਸਚਨ ਪੁੱਛਿਆ ਆ। ਸਾਡਾ ਏਮ ਆ ਇੱਕ ਔਰਤ ਨੂੰ ਸਿੱਖਿਆ ਦੇਣਾ। ਇਹਦੇ ਵਿੱਚ 14-15 ਸਾਲ ਦੀ ਲੜਕੀ ਤੋਂ ਲੈ ਕੇ 40 ਸਾਲ ਦੀ ਔਰਤ ਆ ਸਕਦੀ ਹੈ। ਬਾਕੀ ਬੱਚਿਆਂ ਦੇ ਸਿੱਖਣ ਤੇ ਡਿਪੈਂਡ ਕਰਦਾ ਆ ਵੀ ਉਹ ਕਿੰਨਾ ਟਾਈਮ ਲਗਾਉਂਦੇ ਨੇ, ਕਿਉਂਕਿ ਸਾਡਾ ਕੋਰਸ ਸਾਲ, 2 ਸਾਲ ਜਾਂ 3 ਸਾਲ ਦਾ ਹੁੰਦਾ ਆ ਤੇ ਕੁਝ ਜਿਹੜੀਆਂ ਮੈਰਿਡ ਲੇਡੀਜ਼ ਹੁੰਦੀਆਂ ਨੇ ਉਹ ਥੋੜਾ ਟਾਈਮ ਲਾ ਕੇ ਵੀ ਹਟ ਜਾਂਦੀਆਂ ਨੇ, ਜਾਂ ਜੋ ਉਹਨਾਂ ਦੀ ਜ਼ਰੂਰਤ ਹੁੰਦੀ ਆ, ਜਿਵੇਂ ਸੂਟ ਵਗੈਰਾ, ਅੱਜ ਕੱਲ੍ਹ ਸਿਲਾਈ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਵੱਧ ਗਈ ਆ, ਉਹ ਇਕੱਲੇ ਸੂਟ ਸਿੱਖ ਕੇ ਹੀ ਹਟ ਜਾਂਦੀਆਂ ਨੇ। ਬਾਕੀ ਬੱਚੇ ਪੂਰਾ ਕੋਰਸ ਕਰਦੇ ਨੇ।
ਇਹ ਇਸ ਗਰੁੱਪ ਦੇ ਵਿੱਚ ਤੁਸੀਂ ਸਾਰਾ ਕੁਝ ਸਿਖਾਉਂਦੇ ਹੋ ਜਿਹੜੀਆਂ ਕਿ ਇੱਕ ਔਰਤ ਨੂੰ ਜਿਹੜੀ ਨਿਪੁੰਨਤਾ ਹਾਸਲ ਕਰਾਉਂਦੀਆਂ ਨੇ। ਮੈਡਮ, ਇਹ ਸਾਰਾ ਕੁਝ ਤੁਸੀਂ ਬਣਾਉਂਦੇ ਹੋ, ਕੀ ਇਹ ਘਰ ਰੱਖਣ ਵਾਸਤੇ ਜਾਂ ਤੁਸੀਂ ਬਾਜ਼ਾਰ ਦੇ ਵਿੱਚ ਹੀ ਵੇਚਦੇ ਹੋ?
ਨਹੀਂ ਨਹੀਂ।
ਸਰ, ਅਸੀਂ ਬਾਜ਼ਾਰ ਵਿੱਚ ਵੀ ਵੇਚ ਦਿੰਦੇ, ਜਿੱਦਾਂ ਆਂਢ ਗੁਆਂਢ ਕਿਸੇ ਲੜਕੀ ਦਾ ਵਿਆਹ ਆ, ਕੁੜੀਆਂ ਕਾਲਜ ਜਾਂਦੀਆਂ, ਉਹਨਾਂ ਕੋਲ ਨਹੀਂ ਟਾਈਮ, ਅਸੀਂ ਘਰ ਫ੍ਰੀ ਰਹਿੰਦੀਆਂ, ਸਾਡੇ ਕੋਲ ਕਢਵਾ ਲੈਂਦੀਆਂ, ਅਸੀਂ ਪੈਸੇ ਲੈ ਲਈਦੇ, ਉਹਨਾਂ ਨੂੰ ਦੇ ਦੇ।
ਤੁਸੀਂ ਇਹ ਸਮਾਨ ਦੇ ਵਿੱਚੋਂ ਕੀ ਕੁਝ ਵੇਚਣ ਵਾਸਤੇ ਔਰ ਕੀ ਕੁਝ ਘਰ ਰੱਖਣ ਵਾਸਤੇ ਤੁਸੀਂ ਬਣਾਉਂਦੇ ਹੋ?
ਮਤਲਬ ਜਦੋਂ ਅਸੀਂ ਵਿਹਲੇ ਹੋਈਏ, ਅਸੀਂ ਘਰ ਵਾਸਤੇ ਬਣਾ ਲਈਦਾ, ਕਿਸੇ ਰਿਸ਼ਤੇਦਾਰੀ ਵਿੱਚ ਵੀ ਗਿਫਟ ਦੇ ਦਈਦਾ, ਆਪਣੇ ਘਰ ਵਾਸਤੇ ਵੀ ਵਰਤ ਲਈਦਾ, ਜੇ ਕਿਸੇ ਆਂਢ ਗੁਆਂਢ ਚਾਹੀਦਾ ਤਾਂ ਮੁੱਲ ਵੀ ਦੇ ਦਈਦਾ।
ਤੁਸੀਂ ਇਸੇ ਗਰੁੱਪ ਦੇ ਵਿੱਚ ਹੀ ਹੋ, ਤੁਸੀਂ ਹੁਣ ਤੱਕ ਕੀ ਕੁਝ ਬਣਾਉਣਾ ਸਿੱਖਿਆ?
ਮੈਂ ਜੀ ਇੱਥੋਂ ਸਿੱਖ ਕੇ ਸਾਰਾ ਕੁਝ, ਸੂਟ ਵਗੈਰਾ ਜੋ ਵੀ ਹੈ, ਕਰੋਸ਼ੀਆ ਵਗੈਰਾ, ਤੇ ਮੈਂ ਆਪਣਾ ਕੰਮ ਆਪ ਚਲਾ ਰਹੀ ਹਾਂ।
ਤੁਹਾਨੂੰ ਲੱਗਦਾ ਕਿ ਇਹ ਜਿਹੜਾ ਤੁਸੀਂ ਸਿੱਖਿਆ, ਇਹ ਜਿੰਨਾ ਵੀ ਕੰਮ ਤੁਸੀਂ ਕਰਦੇ ਹੋ, ਤੁਹਾਨੂੰ ਫਾਈਨੈਂਸ਼ੀਅਲੀ ਤੁਹਾਨੂੰ ਮਤਲਬ ਕਿ ਮਦਦ ਕਰਦਾ, ਆਰਥਿਕ ਤੌਰ ਤੇ ਤੁਹਾਡੀ ਸਹਾਇਤਾ ਕਰਦਾ?
ਹਾਂਜੀ, ਮੈਂ ਸਾਰਾ ਆਪਣਾ ਜੋ ਘਰ ਦਾ ਖਰਚਾ ਆ, ਮੈਂ ਸਿਲਾਈ ਤੋਂ ਹੀ ਮਤਲਬ ਕਰਦੀ ਪਈ ਹਾਂ, ਇੱਥੋਂ ਹੀ ਸਿੱਖ ਕੇ।
ਬਿਲਕੁਲ ਜੀ, ਜੇਕਰ ਆਦਮੀ ਇਸ ਪਿੰਡ ਦੇ ਜਿਹੜੇ ਨੇ ਉਹ